ਮੈਂ ਨਾ ਬਣਾ ਰਹੀ ਸੀ ਖਿਚੜੀ ਇੰਸਟੈਂਟ ਵਾਲੀ, ਜਿਹੜੀ ਜਲਦੀ ਜਲਦੀ ਬਣ ਜੇ। ਸੋ ਮੈਂ ਨਾ ਇੱਕ ਕੁੱਕਰ ਲੈ ਲਿਆ ਤੇ ਕੁੱਕਰ ਦੇ ਵਿੱਚ ਪਾ ਲਿਆ ਆਇਲ ਤੇ ਉਹਦੇ ਵਿੱਚ ਇੱਕ ਮਤਲਬ ਕਲੀ ਲਸਣ ਦੀ ਪਾਈ ਹੈ ਤੇ ਥੋੜਾ ਜਿਹਾ ਜੀਰਾ ਪਾਇਆ। ਤੇ ਮੈਂ ਬਣਾ ਰਹੀ ਸੀ ਮਟਰਾਂ ਵਾਲੀ ਖਿਚੜੀ। ਤੇ ਮੈਂ ਨਾ ਦਾਲ ਤੇ ਚੌਲ ਪਹਿਲਾਂ ਹੀ ਭੇ ਕੇ ਰੱਖ ਦਿੱਤੇ ਸੀ। ਤੇ ਸੋ ਹੁਣ ਮੈਂ ਨਾ ਮਟਰ ਚੰਗੀ ਤਰ੍ਹਾਂ ਤੋਂ ਵਾਸ਼ ਕਰ ਲਏ ਨੇ ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਕੁੱਕਰ ਦੇ ਵਿੱਚ ਤੇ ਇਹਨਾਂ ਨੂੰ 2 ਮਿੰਟ ਲਈ ਕਰਾਂਗੇ ਸੌਟੇ। ਸਾਰੇ ਸਪਾਈਸ ਪਾਤੇ ਨੇ, ਮੈਂ ਪਾਇਆ ਨਮਕ, ਲਾਲ ਮਿਰਚ, ਥੋੜੀ ਜਿਹੀ ਹਲਦੀ, ਕਾਲੀ ਮਿਰਚ। ਹੁਣ ਦੇਖੋ ਮਟਰ ਬਿਲਕੁਲ ਸੌਫਟ ਹੋ ਗਏ ਨੇ ਤੇ ਹੁਣ ਆਪਾਂ ਜਿਹੜੇ ਦਾਲ ਤੇ ਚੌਲ ਸੀ ਨਾ, ਉਹਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਕਰ ਦੇਵਾਂਗੇ ਮਿਕਸ। ਆਪਾਂ ਇਹਦੇ ਵਿੱਚ ਪਾਤਾ ਹੋਰ ਪਾਣੀ ਚੰਗੀ ਤਰ੍ਹਾਂ ਤੇ ਬਸ ਹੁਣ ਆਪਾਂ ਇਹਦੀ ਕੁੱਕਰ ਦੀ ਲਿਡ ਲਾ ਕੇ ਇਹਨੂੰ ਦੋ ਤੋਂ ਤਿੰਨ ਵਿਸਲ ਕਰਾਵਾਂਗੇ ਤੇ ਸੋ ਆਪਣੀ ਖਿਚੜੀ ਬਣ ਕੇ ਰੈਡੀ ਹੋ ਜੂਗੀ। ਇਹ ਉਹ ਫੂਡ ਹੈ, ਤੁਸੀਂ ਕੁਝ ਖਾਣਾ ਵੀ ਚਾਹੁੰਦੇ ਹੋ ਤੇ ਤੁਸੀਂ ਕੁਝ ਨਹੀਂ ਵੀ ਖਾਣਾ ਚਾਹੁੰਦੇ, ਉਹਦੇ ਲਈ ਇਹ ਚੀਜ਼ ਬੈਸਟ ਹੈ। ਦੋ ਤੋਂ ਤਿੰਨ ਵਿਸਲਾਂ ਆ ਗਈਆਂ ਸੀਗੀਆਂ, ਸੋ ਹੁਣ ਆਪਾਂ ਗੈਸ ਕਰ ਦਿਆਂਗੇ ਬੰਦ। ਸੋ ਦੇਖੋ ਹੁਣ ਮੇਰੀ ਨਾ ਖਿਚੜੀ ਬਣ ਕੇ ਹੋ ਗਈ ਹੈ ਰੈਡੀ। ਤੇ ਮੈਂ ਥੋੜਾ ਜਿਹਾ ਇਹਦੇ ਵਿੱਚ ਨਮਕ ਤੇ ਗਰਮ ਮਸਾਲਾ ਪਾਇਆ, ਕਿਉਂਕਿ ਪਹਿਲਾਂ ਮੈਂ ਨਮਕ ਥੋੜਾ ਹੀ ਪਾਇਆ ਸੀ। ਸੋ ਹੁਣ ਮੈਂ ਇਹਨੂੰ ਇੰਜੋਏ ਕਰਾਂਗੀ ਅੰਬ ਦੇ ਅਚਾਰ ਤੇ ਦੇਸੀ ਘਿਓ ਨਾਲ। ਤੇ ਤੁਸੀਂ ਵੀ ਆਪਦੀ ਮਰਜ਼ੀ ਦੀ ਚੀਜ਼ ਨਾਲ, ਦਹੀਂ ਨਾਲ ਜਿਵੇਂ, ਜਾਂ ਕਿਸੇ ਵੀ ਚੀਜ਼ ਨਾਲ ਇੰਜੋਏ ਕਰ ਸਕਦੇ ਹੋ। ਸੋ ਇਹ ਕੰਫਰਟ ਫੂਡ ਹੈ, ਤੁਸੀਂ ਜਦੋਂ ਮਰਜ਼ੀ ਬਣਾਓ, ਜਦੋਂ ਮਰਜ਼ੀ ਖਾਓ, ਤੁਸੀਂ ਵੀ ਖੁਸ਼, ਤੁਹਾਡਾ ਪੇਟ ਵੀ ਖੁਸ਼। ਸੋ ਇੰਜੋਏ ਕਰੋ ਬਣਾ ਕੇ ਇਹ ਖਿਚੜੀ।